Abohar ਦੇ ਪਿੰਡ ਗਿੱਦੜਾਂਵਾਲੀ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬੱਚੇ ਨੇ Share Market ਦੇ ਵਿੱਚ ਲੱਖਾਂ ਰੁਪਏ ਗਵਾ ਦਿੱਤੇ। ਖੂਈਆਂ ਸਰਵਰ ਦੇ ਇੰਚਾਰਜ ਰਣਜੀਤ ਸਿੰਘ ਮੌਕੇ ਤੇ ਪਹੁੰਚੇ ਹਨ ਤੇ ਮਾਮਲੇ ਦੀ ਜਾਂਚ ਵਿੱਚ ਲੱਗੇ ਹਨ। ਪਿੰਡ ਗਿੱਦੜਾਂਵਾਲੀ ਦਾ ਇਹ ਲੜਕਾ ਆਪਣੀ ਮੰਮੀ ਨੂੰ ਚਾਬੀ ਫੜਾ ਕੇ ਘਰੋਂ ਚਲੇ ਗਿਆ ਹੈ।
ਕੀ ਆਪਣਾ?
ਬਲਵਿੰਦਰ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਗਿੱਦੜਾਂ ਵਾਲੀ ਹੈ ਜੀ।
ਕੀ ਘਟਨਾ ਵਾਪਰੀ ਹੈ, ਕੀ ਹੋਇਆ ਜੀ?
ਇਹ ਚਾਚੇ ਦਾ ਬੇਟਾ ਜੀ ਹਰਮਨ, ਕਰੀਬ ਪੰਦਰਾਂ ਸਾਲ ਦੀ ਉਮਰ ਹੈ ਜੀ ਤੇ ਅਹ, ਬਾਰਾਂ ਕੁ ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ, ਮੰਮਾ ਤੇ ਅਹ, ਚਾਚੇ ਦਾ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ ਤੇ ਮੰਮਾ ਉੱਥੋਂ ਵੜਦਿਆਂ ਸਾਰ ਹੀ ਬੈਂਕ ਕੋ ਵੋਚਰ ਭਰਿਆ। ਉਹਨੇ ਚ ਦੋ ਮਿੰਟ ਕਹਿੰਦਾ ਮੰਮਾ ਚਾਬੀ ਫੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ। ਬ- ਅਹ, ਬਾਰਾਂ ਕੁ ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ। ਉਸ ਤੋਂ ਬਾਅਦ ਅਹ, ਮਤਲਬ ਸਾਰਾ ਅਸੀਂ ਪਤਾ ਕਰ ਲਿਆ। ਪੰਦਰਾਂ ਸਾਲ ਦੀ ਉਮਰ ਹੈ, ਦਸਵੀਂ ਕਲਾਸ ਚ ਪੜ੍ਹਦਾ, ਕੋਈ ਉਹ ਜੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਜੀ ਸਰ।
ਸੁਣ ਕੇ ਇਹ ਆਇਆ ਜੇ ਕਿ ਕੋਈ ਨੇ Share Market ਦੇ ਵਿੱਚ ਪੈਸੇ ਪੂਸੇ ਲਏ ਸੀਗੇ, ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਆਪਣਾ?
ਨਹੀਂ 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 ਸਰ, ਨਹੀਂ ਹੈ ਜਾਂ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਕੋਈ।
ਖਾਤੇ 'ਚ ਪੈਸੇ ਗਾਇਬ ਹੈ ਜਾਂ ਕਿਵੇਂ, ਕੀ ਮਸਲਾ ਹੈਗਾ?
ਸਰ, ਖਾਤੇ ਦਾ ਅਜੇ ਕੋਈ ਨਹੀਂ ਪਤਾ ਲੱਗਿਆ ਜੀ ਸਰ, ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ ਜੀ।
ਤੇ ਮੁੰਡੇ ਦੇ ਕੋਈ ਪਤਾ ਲੱਗਿਆ?
ਨਹੀਂ ਜੀ, ਮੁੰਡੇ ਦਾ ਨਹੀਂ ਪਤਾ ਲੱਗਿਆ।
ਮੁੰਡਾ ਕੰਮ ਕੀ ਕਰਦਾ ਸੀਗਾ?
ਪੜ੍ਹਦਾ ਸੀ ਜੀ।
ਕਿੰਨਵੀਂ ਚ?
ਦਸਵੀਂ ਕਲਾਸ 'ਚ ਜੀ।
ਖਾਤੇ ਚੈੱਕ ਕਰਵਾਏ ਹੈ?
ਨਹੀਂ ਸਰ, ਖਾਤਾ ਇਹ ਨਹੀਂ, ਅਹ ਅਸੀਂ ਮੁੰਡਾ ਸਾਨੂੰ ਜ਼ਰੂਰੀ ਹੈ, ਪਹਿਲਾਂ ਮੁੰਡਾ ਲੱਭੇ ਉਸ ਤੋਂ ਬਾਅਦ।
ਨਹੀਂ ਕੋਈ ਸ਼ੱਕ ਹੋਵੇ ਕੋਈ ਵੀ ਮੋਬਾਈਲ ਤੇ ਗੇਮ ਖੇਡਦਾ ਸੀ ਜਾਂ ਕੁਛ?
ਨਹੀਂ ਸਰ, ਨਹੀਂ ਨਹੀਂ ਸਰ, ਕੋਈ ਸ਼ੱਕ ਕੋਈ ਸ਼ੱਕ ਵਾਲੀ ਗੱਲ ਨਹੀਂ ਸਰ।
ਠੀਕ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਮੌਜਗੜ੍ਹ ਦੇ ਪਿੰਡ ਤੋਂ?
ਅੱਜ ਮੌਜਗੜ੍ਹ ਪਿੰਡ ਤੋਂ ਕੇਨਰਾ ਬੈਂਕ ਦੇ ਸਾਹਮਣਿਓਂ ਇੱਕ ਇਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰ ਰਾਮ ਕੁਮਾਰ, ਉਮਰ ਪੰਦਰਾਂ ਸਾਲ, ਜੋ ਕਿ ਮਿਸਪਲੇਸ ਹੋ ਗਿਆ, ਜਿਸ ਬਾਰੇ ਆ ਕੇ ਪਤਾ ਕੀਤਾ ਗਿਆ, ਉਹਦੀ ਮਾਤਾ ਉਹਦੇ ਨਾਲ ਸੀ। ਆਪਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉੱਥੋਂ ਇੱਕ ਪਾਸੇ ਹੋ ਗਿਆ, ਜਿਸ ਬਾਰੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹ ਕੋਈ ਕਿਡਨੈਪ ਦਾ ਮਾਸਲਾ ਮਾਮਲਾ ਨਹੀਂ ਹੈ। ਫਿਰ ਵੀ ਇਸ ਬਾਬਤ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਉਪਰੰਤ ਜੋ ਕਾਰਵਾਈ ਹੋਏਗੀ, ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ Share Market ਦੇ ਵਿੱਚ ਪੈਸੇ ਲਾਏ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਜੀ?
ਨੂੰ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮੇਲ ਕੀਤਾ ਜਾ ਰਿਹਾ ਤੇ ਜੋ ਵੀ ਗੱਲ ਸਾਹਮਣੇ ਆਵੇਗੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਪਤਾ ਲੱਗਿਆ ਸਰ ਵੀ ਇਸ ਅਹ, ਕੋਈ ਇਸ ਤਰ੍ਹਾਂ ਮਾਰਕੀਟ ਦੇ ਵਿੱਚ ਪੈਸੇ ਲਾਏ ਹੋਣ ਜਾਂ ਕੋਈ ਸੂਚਨਾ ਮਾੜੀ ਮੋਟੀ ਤੁਹਾਡੇ ਕੋਲ ਕੋਈ ਮਿਲੀ ਹੋਈ ਉਸ ਤਰ੍ਹਾਂ ਮੁਤਾਬਿਕ?
ਨਾ, ਉਹਦੀ ਮਾਤਾ ਦੇ ਦੱਸਣ ਅਨੁਸਾਰ ਵੀ ਇਹ ਅਹ, ਸਾਡਾ ਸਾਂਝਾ ਖਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ, ਅਸੀਂ Share Market ਦੇ ਵਿੱਚ ਪੈਸੇ ਲਗਾਏ ਸਨ।
ਕਿੰਨੇ ਕੀ ਲਾਲਚ ਕੀ ਮਿਲਿਆ ਨੂੰ, ਕੀ ਲੱਗਦਾ ਕੀ ਹੈ ਮੁੰਡੇ ਨੂੰ?
ਨਹੀਂ, ਅਜੇ ਤੱਕ ਮੁੰਡਾ ਕੁਛ ਅਹ, ਘਬਰਾਹਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।